ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਰਲ ਮਿਲ ਕੇ ਹਾਜ਼ਰੀਆਂ ਭਰ ਰਹੇ ਹਾਂ। ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦਾ ਬਚਨ, ਉਹਨਾਂ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਜੋ ਲੜੀਵਾਰ ਆਪਾਂ ਆਰੰਭ ਕੀਤੀ ਹੋਈ ਹੈ। ਮਹਾਰਾਜ ਸਾਹਿਬ ਜੀ ਚੌਥੀ ਪੌੜੀ ਦੇ ਵਿੱਚ ਜੋ ਸਾਨੂੰ ਉਪਦੇਸ਼ ਦ੍ਰਿੜ ਕਰਵਾ ਰਹੇ ਹਨ, ਆਪਾਂ ਰਲ ਮਿਲ ਕੇ ਵਿਚਾਰ ਧਾਰਾ ਦੇ ਨਾਲ ਰਲ ਮਿਲ ਕੇ ਮਨ ਬਿਰਤੀ ਨੂੰ ਇਕਾਗਰ ਕਰਕੇ ਹਾਜ਼ਰੀ ਭਰ ਸਕੀਏ। ਇੱਕ ਵਾਰੀ ਅਸ਼ੀਰਵਾਦ ਬਖਸ਼ੋ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਵਾਲੀ ਪੌੜੀ ਵਿੱਚ ਮਹਾਰਾਜ ਨੇ ਬਚਨ ਕੀਤਾ ਸੀ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਕਿ ਹੇ ਮੇਰੇ ਮਾਲਕ ਪਰਮਾਤਮਾ, ਜਿਨ੍ਹਾਂ ਮਨੁੱਖਾਂ ਦੇ, ਜਿਨ੍ਹਾਂ ਜਗਿਆਸੂ ਗੁਰਮੁਖ ਪਿਆਰਿਆਂ ਦੇ ਹਿਰਦੇ ਵਿੱਚ ਤੇਰਾ ਨਾਮ ਵਸ ਜਾਂਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ, ਰੋਮ ਰੋਮ ਦੇ ਵਿੱਚ ਪਰਮਾਤਮਾ ਵਾਹਿਗੁਰੂ ਤੇਰਾ ਨਾਮ ਵਸ ਜਾਂਦਾ ਹੈ, ਉਹਨਾਂ ਦੇ ਹਿਰਦੇ ਵਿੱਚ ਸਦਾ ਖੁਸ਼ੀਆਂ, ਆਨੰਦ ਖੇੜੇ ਬਣ ਜਾਂਦੇ ਹਨ। ਤੇ ਅੱਜ ਉਸੇ ਨਾਮ ਦੀ ਵਡਿਆਈ ਮਹਾਰਾਜ ਕਰ ਰਹੇ ਆ ਕਿ ਹੁਣ ਹਿਰਦੇ ਵਿੱਚ ਤਾਂ ਪਰਮਾਤਮਾ ਦਾ ਨਾਮ ਵਸ ਗਿਆ, ਤੇਰਾ ਨਾਮ ਮੇਰੇ ਹਿਰਦੇ ਰੂਪੀ ਘਰ ਵਿੱਚ ਵਸ ਗਿਆ ਤੇ ਤੇਰਾ ਨਾਮ ਹੀ ਮੇਰਾ ਆਧਾਰ ਬਣ ਗਿਆ। ਕਿਉਂਕਿ ਹਰ ਇੱਕ ਜੀਵ ਦੇ ਜ਼ਿੰਦਗੀ ਦਾ ਕੋਈ ਨਾ ਕੋਈ ਆਧਾਰ ਹੁੰਦਾ ਹੈ। ਆਧਾਰ ਤੋਂ ਭਾਵ ਹੈ ਨੀਂਹ, ਆਧਾਰ ਤੋਂ ਭਾਵ ਹੈ ਪੈਰ। ਇੱਕ ਆਪਾਂ ਮੰਜ਼ਿਲ ਕੋਈ ਬਣਾਉਣੀ ਹੋਵੇ, ਕੋਈ ਆਪਾਂ ਕੋਠਾ, ਕੋਈ ਥੋੜ੍ਹੀ ਬਹੁਤ ਬਿਲਡਿੰਗ ਬਣਾਉਣੀ ਹੋਵੇ ਤਾਂ ਜਿਹੜੀ ਉਹਦੀ ਨੀਂਹ ਹੈ ਉਹਨੂੰ ਪੱਕਿਆ ਕਰਨਾ ਬੜਾ ਜ਼ਰੂਰੀ ਹੁੰਦਾ। ਜਿੰਨੀ ਵੱਡੀ ਮਰਜ਼ੀ ਬਿਲਡਿੰਗ ਪਾ ਲਓ, ਪਰ ਥੱਲੇ ਨੀਂਹ ਬੜੀ ਪੱਕੀ ਚਾਹੀਦੀ ਆ। ਇੱਥੇ ਮਹਾਰਾਜ ਨੇ ਆਧਾਰ ਦਾ ਨਾਮ ਨੀਂਹ ਭਾਵ ਪੈਰ। ਹੇ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਤੇਰਾ ਨਾਮ ਅੰਮ੍ਰਿਤ ਹੈ, ਤੇਰਾ ਨਾਮ ਸਾਨੂੰ ਜੀਵਨ ਦਿੰਦਾ ਹੈ, ਆਤਮਿਕ ਜੀਵਨ। ਤੇਰੇ ਨਾਮ ਨੂੰ ਮੈਂ ਆਪਣਾ ਆਧਾਰ ਬਣਾ ਲਿਆ ਹੈ। ਤੇਰਾ ਨਾਮ ਮੇਰੇ ਵਾਸਤੇ ਇੰਨਾ ਜ਼ਰੂਰੀ ਹੈ, ਜਿਵੇਂ ਕਹਿੰਦੇ ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਜਿਵੇਂ ਕੋਈ ਨਿਰਧਨ ਬੰਦਾ ਹੋਵੇ, ਬਹੁਤ ਕਰਜ਼ਾਈ ਹੋਵੇ, ਉਹਨੂੰ ਪੈਸੇ ਦੀ, ਧਨ ਦੀ ਕਿੰਨੀ ਲੋੜ ਹੈ। ਤੇ ਦੂਜਾ ਕਹਿੰਦੇ ਜਿਵੇਂ ਇੱਕ ਅੰਨ੍ਹਾ ਬੰਦਾ ਹੁੰਦਾ ਹੈ, ਇੱਕ ਅੰਨ੍ਹੇ ਬੰਦੇ ਨੂੰ ਡੰਗੋਰੀ ਦੀ, ਟਿਕ ਕਹਿੰਦੇ ਆ ਸੋਟੀ, ਉਹਨੂੰ ਸਹਾਰੇ ਦੀ ਬੜੀ ਲੋੜ ਹੈ ਤੁਰਨ ਵਾਸਤੇ, ਚੱਲਣ ਵਾਸਤੇ। ਪਹਿਲਾਂ ਤੇ ਕਹਿੰਦੇ ਨਿਰਧਨ ਬੰਦੇ ਨੂੰ ਜਿਵੇਂ ਪੈਸੇ ਦੀ, ਧਨ ਪਦਾਰਥ ਦੀ ਲੋੜ ਹੈ, ਦੂਜਾ ਕਹਿੰਦੇ ਜਿਵੇਂ ਅੰਨ੍ਹੇ ਬੰਦੇ ਨੂੰ ਸੋਟੀ ਦੀ, ਡੰਗੋਰੀ ਦੀ ਲੋੜ ਹੈ, ਤੀਜਾ ਕਹਿੰਦੇ ਮਾਤ ਦੂਧ ਜੈਸੇ ਬਾਲੇ, ਜਿਵੇਂ ਇੱਕ ਛੋਟੇ ਜਿਹੇ ਨਵ ਜੰਮੇ ਬੱਚੇ ਨੂੰ ਮਾਂ ਦੇ ਦੁੱਧ ਦੀ ਲੋੜ ਹੈ ਨਾ, ਮਾਂ ਦੇ ਦੁੱਧ ਤੋਂ ਬਿਨਾਂ ਬੱਚਾ ਕਮਜ਼ੋਰਾ ਹੋ ਜਾਂਦਾ ਹੈ, ਮਾਂ ਦੇ ਦੁੱਧ ਤੋਂ ਬਿਨਾਂ ਬੱਚੇ ਦਾ ਪਾਲਣ ਪੋਸ਼ਣ ਨਹੀਂ ਹੋ ਸਕਦਾ। ਹੇ ਪਰਮਾਤਮਾ, ਇਸੇ ਤਰ੍ਹਾਂ ਮੈਨੂੰ ਤੇਰੇ ਨਾਮ ਦੀ, ਤੇਰੇ ਆਧਾਰ ਦੀ ਲੋੜ ਹੈ। ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ, ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਇਸ ਭਵ ਸਾਗਰ ਦੇ ਵਿੱਚ ਮੇਰਾ ਜ਼ਿੰਦਗੀ ਵਾਲਾ ਬੇੜਾ ਡੁੱਬਦਾ ਜਾਂਦਾ ਸੀ, ਤੂੰ ਐਸੀ ਕਿਰਪਾ ਕੀਤੀ, ਤੂੰ ਐਸੀ ਮਿਹਰ ਕੀਤੀ, ਮੈਨੂੰ ਆਪਣੇ ਨਾਮ ਦਾ ਜਹਾਜ਼ ਦੇਤਾ। ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ, ਬੋਹਿਥ ਤੋਂ ਭਾਵ ਹੁੰਦਾ ਜਹਾਜ਼। ਕਹਿੰਦੇ ਤੇਰੀ ਕਿਰਪਾ ਦੇ ਨਾਲ ਇਹ ਭਵ ਸਾਗਰ ਦੇ, ਸੰਸਾਰ ਸਾਗਰ ਦੇ ਵਿੱਚ ਮੈਨੂੰ ਤੇਰੇ ਨਾਮ ਦਾ ਜਹਾਜ਼ ਮਿਲ ਗਿਆ, ਜਿਹਤੇ ਚੜ੍ਹ ਕੇ ਮੈਂ ਪਾਰ ਹੋ ਜਾ, ਜਿਹਦੇ ਚੜ੍ਹ ਕੇ ਮੈਂ ਇਸ ਸੰਸਾਰ ਤੋਂ, ਆਪਣੀ ਜੀਵਨ ਵਾਲੀ ਜ਼ਿੰਦਗੀ ਤੋਂ ਪਾਰ ਲੰਘ ਜਾ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਆ ਕਿ ਪ੍ਰਮਾਤਮਾ ਤੇਰਾ ਨਾਮ ਮੇਰੇ ਵਾਸਤੇ ਆਧਾਰ ਹੈ। ਮਹਾਰਾਜ ਸੱਚੇ ਪਾਤਸ਼ਾਹ ਹਰ ਜਗ੍ਹਾ ਸਾਨੂੰ ਪਰਮਾਤਮਾ ਵਾਹਿਗੁਰੂ ਦੇ ਨਾਮ ਦੀ ਵਡਿਆਈ ਦੱਸ ਰਹੇ ਆ, ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਸਤੇ ਦੱਸ ਰਹੇ ਆ ਕਿ ਭਾਈ ਰਹਿਣਾ ਇਹ ਸੰਸਾਰ ਦੇ ਵਿੱਚ ਹੀ ਹੈ, ਰਹਿਣਾ ਇਹ ਪਰਿਵਾਰ ਦੇ ਵਿੱਚ ਹੀ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪ। ਕਹਿੰਦੇ ਜਿਵੇਂ ਬ੍ਰਹਮ ਗਿਆਨੀ ਰੱਬ ਦੇ ਪਿਆਰੇ ਤੱਤਵੇਤੇ ਹੁੰਦੇ ਨਾ, ਉਹ ਸੰਸਾਰ ਤੋਂ ਨਿਰਲੇਪ ਕਿਉਂ ਰਹਿਣ ਲੱਗ ਜਾਂਦੇ ਆ? ਉਹ ਸੰਸਾਰ ਤੋਂ ਥੋੜ੍ਹਾ ਥੋੜ੍ਹਾ ਦੂਰ ਕਿਉਂ ਰਹਿਣ ਲੱਗ ਜਾਂਦੇ ਆ? ਉਹਨਾਂ ਨੂੰ ਪਤਾ ਹੈ ਦੁਨੀਆ ਦੇ ਪਦਾਰਥ ਨਾਸ਼ਵੰਤ ਨੇ, ਇਹ ਸੰਸਾਰ ਨਾਸਵੰਤ ਹੈ, ਇਹ ਇੱਕ ਦਿਨ ਖਤਮ ਹੋ ਜਾਂਦਾ ਹੈ। ਦੁਨੀਆ ਦਾ ਕੋਈ ਵੀ ਪਦਾਰਥ ਹੋਵੇ, ਕੋਈ ਵੀ ਪਦਾਰਥ ਹੋਵੇ, ਇਹ ਇੱਕ ਨਾ ਇੱਕ ਦਿਨ ਖਤਮ ਹੋ ਜਾਂਦਾ, ਨਾਸ ਹੋ ਜਾਂਦਾ ਹੈ। ਉਹਦੇ ਨਾਲ ਆਪਾਂ ਕਿੰਨਾ ਕੁ ਸਮਾਂ ਜੁੜ ਕੇ ਰਹਿ ਸਕਦੇ ਹਾਂ? ਹੁਣ ਜਦੋਂ ਦੁਨੀਆ ਦਾ ਕੋਈ ਪਦਾਰਥ ਸਾਡੇ ਕੋਲੋਂ ਖੁੱਸਦਾ ਹੈ, ਸਾਡੇ ਕੋਲੋਂ ਦੂਰ ਹੁੰਦਾ, ਅਸੀਂ ਉਹਦੇ ਨਾਲ ਇੰਨਾ ਜੁੜ ਜਾਂਦੇ ਹਾਂ, ਉਹਦੇ ਨਾਲ ਅਸੀਂ ਆਪਣਾ ਇੰਨਾ ਉਹਦੇ ਨਾਲ ਸੰਬੰਧ ਜੋੜ ਲੈਂਦੇ ਹਾਂ, ਜਦੋਂ ਉਹ ਸਾਡੇ ਤੋਂ ਦੂਰ ਹੁੰਦਾ ਤਾਂ ਅਸੀਂ ਫਿਰ ਪਰੇਸ਼ਾਨ ਹੁੰਦੇ ਹਾਂ, ਅਸੀਂ ਉਹ ਤੋਂ ਦੁਖੀ ਹੁੰਦੇ ਹਾਂ। ਪਰ ਮਹਾਰਾਜ ਸੱਚੇ ਪਾਤਸ਼ਾਹ ਸਮਝਾ ਰਹੇ ਆ ਕਿ ਭਾਈ ਇਹ ਸੰਸਾਰ ਦੇ ਜਿੰਨੇ ਵੀ ਪਦਾਰਥ ਨੇ, ਤੇਰੀ ਜ਼ਿੰਦਗੀ ਦੇ ਨਾਲ ਸੰਬੰਧ ਰੱਖਣ ਵਾਲੇ ਨੇ, ਇਹ ਸਦਾ ਰਹਿਣ ਵਾਲੇ ਨਹੀਂ। ਇਹ ਦੁਨੀਆ ਆਵਣ ਜਾਵਣੀ, ਇਹ ਦੁਨੀਆ ਦੇ ਪਦਾਰਥ ਇੱਕ ਦਿਨ ਖਤਮ ਹੋ ਜਾਂਦੇ ਆ। ਇਸੇ ਕਰਕੇ ਇਹਨਾਂ ਦੇ ਵਿੱਚ ਰਹਿ ਕੇ ਆਪਣੀ ਸੁਰਤ ਨੂੰ ਇਹ ਮੈਸੇਜ ਦੇ, ਆਪਣੀ ਸੁਰਤ ਨੂੰ ਇਹ ਸਮਝਾ ਕੇ ਰੱਖ ਮਨਾ, ਜੋ ਤੇਰੇ ਕੋਲ ਅੱਜ ਹੈ ਕੱਲ੍ਹ ਨੂੰ ਖਤਮ ਵੀ ਹੋ ਸਕਦਾ ਹੈ। ਜੋ ਤੇਰੇ ਕੋਲ ਅੱਜ ਹੈ, ਜਿਹਦਾ ਤੂੰ ਮਾਲਕ ਬਣਿਆ ਬੈਠਾ ਹੈ, ਜਿਹਨੂੰ ਤੂੰ ਆਪਣਾ ਆਪਣਾ ਸਮਝਦਾ ਹੈ, ਇਹ ਇੱਕ ਨਾ ਇੱਕ ਦਿਨ ਤੇਰੇ ਤੋਂ ਖੁੱਸ ਸਕਦਾ, ਤੇਰੇ ਤੋਂ ਦੂਰ ਹੋ ਸਕਦਾ ਹੈ। ਹੁਣ ਵੇਖੋ ਨਾ, ਹਰ ਇੱਕ ਬੰਦੇ ਦੇ ਮਨ ਦਾ ਇਹ ਸਵਾਲ ਹੁੰਦਾ ਹੈ, ਹਰ ਇੱਕ ਇਨਸਾਨ ਦੇ ਮਨ ਦੇ ਬਾਵਲੇ ਇਹ ਹੁੰਦੇ ਆ ਕਿ ਮੈਂ ਸਾਰਿਆਂ ਦਾ ਕਰਦਾ, ਫਲਾਣੇ ਬੰਦੇ ਦਾ ਮੈਂ ਬਹੁਤ ਕੀਤਾ, ਉਹ ਮੇਰੇ ਤੋਂ ਦੂਰ ਹੋ ਗਿਆ, ਆਹ ਬੰਦੇ ਮੇਰੇ ਨਾਲ ਜੁੜੇ ਨੇ, ਮੈਨੂੰ ਕਦੇ ਨਹੀਂ ਛੱਡ ਕੇ ਜਾਂਦੇ। ਹੁੰਦਾ ਨਾ ਕਈ ਵਾਰੀ ਵੀ ਆਹ ਬੰਦੇ ਤਾਂ ਆਪਣੇ ਨੇ, ਨਹੀਂ ਸਾਨੂੰ ਛੱਡ ਕੇ ਜਾਂਦੇ, ਪਰ ਇੱਕ ਦਿਨ ਲੋੜ ਪੈਣ ਤੇ ਪਿੱਛੇ ਹੋ ਜਾਂਦੇ ਆ, ਫੇਰ ਅਸੀਂ ਦੁਖੀ ਹੁੰਨੇ ਆ, ਫੇਰ ਅਸੀਂ ਪਰੇਸ਼ਾਨ ਹੁੰਨੇ ਆ। ਅਸੀਂ ਪਰਿਵਾਰ ਦੇ ਨਾਲ ਕਿੰਨਾ ਪਿਆਰ ਕਰਦੇ ਆ, ਰਿਸ਼ਤੇ ਨਾਤਿਆਂ ਨਾਲ, ਭੈਣ ਭਰਾਵਾਂ ਨਾਲ, ਪੁੱਤਰਾਂ ਧੀਆਂ ਨਾਲ ਅਸੀਂ ਆਪਣੇ ਆਪ ਤੋਂ ਵੱਧ ਕੇ ਪਿਆਰ ਕਰਦੇ ਆ, ਪਰ ਕਈ ਵਾਰੀ ਉਹ ਵੀ ਮੁੱਖ ਮੋੜ ਜਾਂਦੇ ਆ, ਅਸੀਂ ਫੇਰ ਪਰੇਸ਼ਾਨ ਹੁੰਨੇ ਆ।
ਅਸੀਂ ਘਰ ਨੂੰ ਕਿੰਨੇ ਮਿਹਨਤ ਨਾਲ ਬਣਾਉਣੇ ਆ, ਇੱਕ ਦਿਨ ਸਾਡੇ ਤੋਂ ਇਹ ਵੀ ਖੁੱਸ ਸਕਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਮੁੱਲ ਜ਼ਮੀਨ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਵਸਾਇਆ ਸੀ। ਸ੍ਰੀ ਅਨੰਦਪੁਰ ਸਾਹਿਬ ਦੀ ਜਿੰਨੀ ਜਗ੍ਹਾ ਹੈ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਮੁੱਲ ਖਰੀਦ ਕੇ ਜਗ੍ਹਾ ਬਣਾਈ ਸੀ ਉਹ। ਫਿਰ ਗੁਰੂ ਤੇਗ ਬਹਾਦਰ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਨੇ ਉਹ ਸਾਰਾ ਜਿੰਨਾ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਸੀ, ਸ੍ਰੀ ਅਨੰਦਪੁਰ ਸਾਹਿਬ ਦੀ ਜਿੰਨੀ ਧਰਤੀ ਸਾਰੀ ਇਹ ਜਗ੍ਹਾ ਆਪ ਬਣਾਈ, ਆਪ ਉਹ ਸਾਰੀ ਬਿਲਡਿੰਗ ਤਿਆਰ ਕੀਤੀ। ਪਰ ਜਦੋਂ ਛੱਡਣ ਦਾ ਸਮਾਂ ਆਇਆ, ਉਹ ਇੱਕਦਮ ਛੱਡ ਗਏ। ਜਦੋਂ ਛੱਡਣ ਦਾ ਸਮਾਂ ਆਇਆ, ਜਦੋਂ ਬਣਾਇਆ ਉਦੋਂ ਵੀ ਮਿਹਨਤ ਨਾਲ ਬਣਾਇਆ, ਤੇ ਜਦੋਂ ਛੱਡਣ ਦਾ ਸਮਾਂ ਆਇਆ ਬਿਲਕੁਲ ਪਰੇਸ਼ਾਨੀ ਨਹੀਂ ਮੰਨੀ। ਇਹ ਨਹੀਂ ਕਿਹਾ ਵੀ ਮੈਂ ਕਿਉਂ ਛੱਡਾਂ, ਇਹਦਾ ਸਾਡੇ ਪਿਤਾ ਨੇ ਬਣਾਇਆ, ਅਸੀਂ ਕਿਉਂ ਛੱਡ ਕੇ ਜਾਈਏ ਭਾਈ। ਪਰ ਛੱਡਣ ਦਾ ਸਮਾਂ ਆਇਆ, ਛੱਡਤਾ। ਚਾਰ ਪੁੱਤਰ ਪਰਮਾਤਮਾ ਨੇ ਦਿੱਤੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ। ਚਾਰ ਪੁੱਤਰ ਪਰਮਾਤਮਾ ਨੇ ਬਖਸ਼ੇ। ਪਰ ਜਦੋਂ ਪਹਿਲਾਂ ਉਹਨਾਂ ਦਾ ਪਾਲਣ ਪੋਸ਼ਣ ਵੀ ਬਹੁਤ ਪਿਆਰ ਨਾਲ ਕੀਤਾ ਮਹਾਰਾਜ ਨੇ, ਆਪਣੇ ਬੱਚਿਆਂ ਦੀ, ਆਪਣੇ ਸਾਹਿਬਜ਼ਾਦਿਆਂ ਦੀ ਪਰਵਰਿਸ਼ ਮਹਾਰਾਜ ਨੇ ਬਹੁਤ ਪਿਆਰ ਨਾਲ ਕੀਤੀ, ਉਹਨਾਂ ਨੂੰ ਬੜੀ ਦੇਖਭਾਲ ਉਹਨਾਂ ਦੀ ਕੀਤੀ। ਪਰ ਜਦੋਂ ਸਮਾਂ ਆ ਗਿਆ, ਅੱਖਾਂ ਦੇ ਸਾਹਮਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਅੱਖਾਂ ਵਿੱਚੋਂ ਇੱਕ ਹੰਝੂ ਤੱਕ ਨਹੀਂ ਵਹਾਇਆ, ਮਹਾਰਾਜ ਨੇ ਜੈਕਾਰੇ ਛੱਡੇ। ਫਿਰ ਦੋ ਪੁੱਤਰ, ਉਹਨਾਂ ਦੀ ਜਦੋਂ ਖਬਰ ਆਈ ਵੀ ਮਹਾਰਾਜ ਤੇਰੇ ਬੱਚਿਆਂ ਨੂੰ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਜ਼ਾਲਮਾਂ ਨੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਹੈ। ਦੋ ਮੁਗਲਾਂ ਨੇ ਤੇਰੇ ਸਾਹਿਬਜ਼ਾਦਿਆਂ ਦੀਆਂ ਹਿੱਕਾਂ ਤੇ ਬਹਿ ਕੇ ਮਹਾਰਾਜ ਸ਼ਾਹ ਰਗਾਂ ਵੱਢ ਕੇ ਸ਼ਹੀਦ ਕੀਤਾ ਹੈ, ਤੇ ਫਿਰ ਵੀ ਕੋਈ ਉਦਾਸੀ ਨਹੀਂ ਆਈ ਚਿਹਰੇ ਤੇ, ਕੋਈ ਗਿਲਾ ਸ਼ਿਕਵਾ ਨਹੀਂ ਮੰਨਿਆ, ਕੋਈ ਪਰਮਾਤਮਾ ਨੂੰ ਉਲਾਂਭਾ ਨਹੀਂ ਦਿੱਤਾ, ਉਦੋਂ ਵੀ ਭਾਣਾ ਹੀ ਮੰਨ ਲਿਆ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹੇ ਪਰਮਾਤਮਾ, ਇਹ ਪਦਾਰਥ, ਇਹ ਧਨ ਦੌਲਤ ਤੇਰਾ ਦਿੱਤਾ ਹੋਇਆ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਪਰਮਾਤਮਾ ਤੇਰਾ ਦਿੱਤਾ ਹੋਇਆ ਹੈ, ਜੇ ਕਿਤੇ ਇਹ ਮੇਰੇ ਤੋਂ ਦੂਰ ਵੀ ਹੋਵੇ ਤਾਂ ਅਸੀਂ ਆਪਣੇ ਆਪ ਨੂੰ ਖਤਮ ਨਾ ਕਰ ਲਈਏ, ਅਸੀਂ ਸਾਰਾ ਫਿਰ ਪਰੇਸ਼ਾਨ ਨਾ ਹੋਈਏ। ਇਹੀ ਮਹਾਰਾਜ ਸਾਨੂੰ ਵਾਰ-ਵਾਰ ਸਮਝਾ ਰਹੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਦੋਂ ਆਪਾਂ ਸ਼ਲੋਕ ਪੜ੍ਹਦੇ ਆ, ਉਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੀ ਸਮਝਾਇਆ ਸਾਨੂੰ।
ਕਿ ਭਾਈ ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ, ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਤੇ ਹੁਣ ਜਦੋਂ ਅਸੀਂ ਸੰਸਾਰ ਵਾਲੇ ਪਾਸੇ ਖੜ੍ਹ ਕੇ ਵੇਖਦੇ ਹਾਂ, ਅਸੀਂ ਆਪਣੀ ਗੱਲ ਕਰਦੇ ਹਾਂ, ਆਪਾਂ ਸਾਰੇ ਜਦੋਂ ਅਸੀਂ ਸੰਸਾਰ ਵਾਲੇ ਪਾਸੇ ਖੜ੍ਹ ਕੇ ਵੇਖਦੇ ਹਾਂ, ਫਿਰ ਸਾਡੇ ਮਨ ਵਿੱਚ ਬੜੇ ਸਵਾਲ ਉੱਠਦੇ ਆ ਵੀ ਏਦਾਂ ਵਾਰ-ਵਾਰ ਹੀ ਕਿਉਂ ਗੱਲ ਆਈ ਬਾਣੀ ਵਿੱਚ ਵੀ ਇਹ ਤੇਰੇ ਘਰ ਨਹੀਂ, ਤੇਰਾ ਇਹ ਨਹੀਂ, ਤੇਰਾ ਉਹ ਨਹੀਂ, ਤੂੰ ਹੰਕਾਰ ਨਾ ਕਰ, ਹਉਮੈ ਨਾ ਕਰ, ਇਹਦੇ ਤੇ ਬਹੁਤਾ ਮਾਣ ਨਾ ਕਰ। ਗੁਰੂ ਸਾਨੂੰ ਪਦਾਰਥਾਂ ਤੋਂ ਦੂਰ ਕਿਉਂ ਕਰਦਾ ਹੈ? ਸਾਡੇ ਮਨ ਵਿੱਚ ਆਉਂਦਾ ਹੈ ਨਾ ਵੀ ਮਹਾਰਾਜ ਹਰ ਵੇਲੇ ਕਿਉਂ ਸਾਨੂੰ ਕਹਿੰਦੇ ਭਾਈ ਇਹਦੇ ਨਾਲ ਬਹੁਤਾ ਮੋਹ ਨਾ ਪਾ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹ ਡੂਬੀਅਲੇ। ਕਿ ਭਾਈ ਜਿਹੜਾ ਪਰਿਵਾਰ ਦੇ, ਇਹ ਸੰਸਾਰ ਦੇ ਬਹੁਤਾ ਮੋਹ ਵਿੱਚ ਫਸ ਜਾਂਦਾ ਹੈ, ਉਹ ਹਮੇਸ਼ਾ ਡੁੱਬ ਜਾਂਦਾ ਹੈ। ਤੇ ਜਿਹੜੇ ਇਹਦੇ ਉੱਪਰ ਉੱਪਰ ਰਹਿੰਦੇ ਆ, ਉਹ ਸੰਸਾਰ ਤੋਂ ਤਰ ਜਾਂਦੇ ਆ। ਹੁਣ ਇਸੇ ਕਰਕੇ ਕਹਿ ਰਹੇ ਬ੍ਰਹਮ ਗਿਆਨੀ ਸਦਾ ਨਿਰਲੇਪ, ਕਹਿੰਦੇ ਰਹਿੰਦੇ ਸੰਸਾਰ ਦੇ ਵਿੱਚ ਹੀ ਨੇ, ਰਹਿੰਦੇ ਪਰਿਵਾਰ ਦੇ ਵਿੱਚ ਹੀ ਨੇ, ਰਹਿੰਦੇ ਉਹ ਇਹ ਮੋਹ ਮਾਇਆ ਦੇ ਵਿੱਚ ਹੀ ਆ, ਪਰ ਥੋੜ੍ਹਾ ਜਿਹਾ ਫਾਸਲਾ ਰੱਖਦੇ ਆ, ਥੋੜ੍ਹਾ ਜਿਹਾ ਫਾਸਲਾ ਵੀ ਜੇ ਕਿਤੇ ਛੱਡਣਾ ਪਏ ਤਾਂ ਛੱਡ ਦੇਣਾ, ਜੇ ਆਪਣੇ ਕੋਲ ਹੈ ਤਾਂ ਉਹਨਾਂ ਨੂੰ ਵਰਤ ਰਹੇ ਆ। ਇਹ ਜੋ ਵੀ ਪਦਾਰਥ ਨੇ ਜੇ ਸਾਡੇ ਕੋਲ ਹੈ ਤਾਂ ਅਸੀਂ ਵਰਤ ਰਹੇ ਆ, ਤੇ ਜੇ ਕਦੇ ਛੱਡਣੇ ਪਏ ਤਾਂ ਛੱਡ ਦੇਣੇ ਆ। ਇਸੇ ਕਰਕੇ ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮਹਿ ਕਮਲ ਅਲੇਪ। ਕਹਿੰਦੇ ਜਿਵੇਂ ਕਮਲ ਦਾ ਫੁੱਲ ਰਹਿੰਦਾ ਪਾਣੀ ਵਿੱਚ ਹੀ ਆ, ਉਹ ਪਾਣੀ ਵਿੱਚ ਹੀ ਪੈਦਾ ਹੁੰਦਾ ਹੈ, ਪਰ ਹਮੇਸ਼ਾ ਕਮਲ ਦਾ ਫੁੱਲ ਪਾਣੀ ਦੇ ਉੱਪਰ ਆਪਣੀਆਂ ਪੰਖੜੀਆਂ ਰੱਖਦਾ ਹੈ, ਆਪਣੇ ਆਪ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਆਪਣੇ ਪੱਤਿਆਂ ਨੂੰ ਪਾਣੀ ਨਹੀਂ ਲੱਗਣ ਦਿੰਦਾ, ਸੁੱਕਾ ਰਹਿੰਦਾ ਹੈ। ਮੁਰਗਾਬੀ ਰਹਿੰਦੀ ਸਾਰੀ ਜ਼ਿੰਦਗੀ ਛੱਪੜ ਦੇ ਵਿੱਚ ਹੈ, ਪਾਣੀ ਦੇ ਵਿੱਚ ਹੈ, ਉਹ ਚੁੱਭੀ ਵੀ ਮਾਰਦੀ ਨਾ ਪਾਣੀ ਦੇ ਵਿੱਚ, ਉਹ ਦੂਰ ਨਿਕਲਦੀ ਹੈ ਜਾ ਕੇ, ਉਹ ਫੇਰ ਵੀ ਆਪਣੇ ਫੰਘਾਂ ਨੂੰ ਪਾਣੀ ਨਹੀਂ ਲੱਗਣ ਦਿੰਦੀ, ਉਹ ਸੁੱਕੀ ਰਹਿੰਦੀ ਬਿਲਕੁਲ। ਇਸੇ ਤਰ੍ਹਾਂ ਕਹਿੰਦੇ ਮਹਾਰਾਜ ਇਹ ਰਹਿ ਸੰਸਾਰ ਦੇ ਵਿੱਚ, ਰਹਿ ਆਪਣੇ ਪਰਿਵਾਰ ਦੇ ਵਿੱਚ, ਆਪਣੇ ਪਰਿਵਾਰ ਦੀ ਦੇਖਭਾਲ ਵੀ ਕਰ, ਜੋ ਵੀ ਤੇਰੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਬਾਖੂਬੀ ਨਿਭਾ, ਪਰ ਆਪਣੇ ਮਨ ਨੂੰ ਇਹ ਵੀ ਸਮਝਾ ਕੇ ਰੱਖ, ਮਨਾ ਇਹ ਸਦਾ ਨਹੀਂ ਰਹਿਣੀਆਂ, ਇਹ ਸਭ ਕੁਝ ਸਦਾ ਨਹੀਂ ਰਹਿਣਾ, ਇੱਕ ਦਿਨ ਛੱਡ ਜਾਣਾ। ਇਹਨੂੰ ਕਹਿੰਦੇ ਆਧਾਰ ਆਪਣਾ ਪਰਮਾਤਮਾ ਦਾ ਨਾਮ ਬਣਾ, ਆਧਾਰ ਆਪਣਾ ਵਾਹਿਗੁਰੂ ਦਾ ਸਿਮਰਨ ਬਣਾ। ਪਰ ਅਸੀਂ ਆਧਾਰ ਪਦਾਰਥ ਬਣਾਏ ਹੋਏ ਆ।
ਅਸੀਂ ਆਪਣੀ ਜ਼ਿੰਦਗੀ ਦਾ ਆਧਾਰ ਇਹ ਪਦਾਰਥ ਬਣਾਏ ਆ, ਇਹ ਸੰਸਾਰ ਬਣਾਇਆ ਵੀ ਜੇ ਆਹ ਮੈਨੂੰ ਨਾ ਮਿਲਿਆ ਤਾਂ ਅਸੀਂ ਮਰ ਜਾਣਾ, ਜੇ ਸਾਨੂੰ ਆਹ ਨਾ ਮਿਲਿਆ ਤਾਂ ਮੇਰਾ ਕੁਛ ਨਹੀਂ ਬਣਨਾ। ਪਰ ਜਦੋਂ ਵਾਹਿਗੁਰੂ ਦਾ ਨਾਮ ਸਾਡਾ ਆਧਾਰ ਹੋਏਗਾ, ਜਿੱਥੇ ਪਰਮਾਤਮਾ ਦਾ ਨਾਮ ਹੁੰਦਾ ਹੈ ਉੱਥੇ ਸਾਰਾ ਕੁਛ ਹੀ ਆ ਜਾਂਦਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਹੇ ਪਰਮਾਤਮਾ, ਹੁਣ ਤੇਰਾ ਨਾਮ ਮੇਰੀ ਜ਼ਿੰਦਗੀ ਵਿੱਚ ਆ ਗਿਆ, ਮੇਰੀਆਂ ਭੁੱਖਾਂ ਸਾਰੀਆਂ ਖਤਮ ਹੋ ਗਈਆਂ, ਚਿੰਤਾ, ਪਰੇਸ਼ਾਨੀਆਂ, ਡਿਪਰੈਸ਼ਨਾਂ ਸਭ ਖਤਮ ਹੋ ਗਈਆਂ। ਹੁਣ ਮਨ ਐ ਚੜ੍ਹਦੀ ਕਲਾ ਵਿੱਚ ਰਹਿੰਦਾ, ਮਨ ਸਦਾ ਖਿੜਿਆ ਖਿੜਿਆ ਰਹਿੰਦਾ ਹੈ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹਿੰਦੇ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ, ਮੈਂ ਆਪਣੇ ਸਤਿਗੁਰ ਤੋਂ ਕੁਰਬਾਨ ਜਾਂਦਾ ਹਾਂ, ਜਿਹਨੇ ਮੈਨੂੰ ਇਹ ਗੱਲ ਸਮਝਾਈ, ਜਿਹਨੇ ਮੈਨੂੰ ਇਹ ਮੇਰਾ ਆਧਾਰ ਕੀਤਾ, ਜਿਹਨੇ ਮੇਰਾ ਭਲਾ ਕੀਤਾ। ਮੈਂ ਐਸੇ ਸਤਿਗੁਰ ਸਾਹਿਬ ਤੋਂ ਸਦਾ ਕੁਰਬਾਨ ਜਾਂਦਾ ਹਾਂ, ਜਿਹਦੀਆਂ ਦਿੱਤੀਆਂ ਵਡਿਆਈਆਂ ਖਾ ਰਹੇ ਹਾਂ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੈ ਸੰਗ ਪਾਪ ਗਵਾਵਣਾ। ਹੇ ਸਤਿਗੁਰ ਸਾਹਿਬ ਜੀ, ਤੇਰੇ ਤੋਂ ਸਦਾ ਕੁਰਬਾਨ ਜਾਂਦੇ ਹਾਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਤੇਰਾ ਨਾਮ ਮੇਰੀ ਜ਼ਿੰਦਗੀ ਦਾ ਆਧਾਰ ਬਣ ਗਿਆ ਹੈ। ਤੇ ਜਦੋਂ ਜ਼ਿੰਦਗੀ ਦਾ ਨਾਮ ਆਧਾਰ ਬਣ ਜਾਏ ਨਾ, ਜਦੋਂ ਸਾਡੀ ਜ਼ਿੰਦਗੀ ਦਾ ਆਧਾਰ ਪਰਮਾਤਮਾ ਵਾਹਿਗੁਰੂ ਦਾ ਨਾਮ ਬਣ ਗਿਆ, ਫਿਰ ਆਮ ਤੋਂ ਆਮ ਤੋਂ ਖੋਟਿਆਂ ਤੋਂ ਵੀ ਖਰੇ ਬਣਾ ਦਿੰਦਾ। ਭਾਈ ਲਹਿਣਾ ਜੀ, ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੱਜ ਗੁਰਿਆਈ ਗੱਦੀ ਹੈ। ਧੰਨ ਗੁਰੂ ਨਾਨਕ ਸਾਹਿਬ ਤੋਂ ਬਾਅਦ ਧੰਨ ਗੁਰੂ ਅੰਗਦ ਸਾਹਿਬ ਜੀ ਬਣੇ। ਭਾਈ ਲਹਿਣਾ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਆਉਂਦਾ ਹੈ। ਭਾਈ ਲਹਿਣਾ, ਜਦੋਂ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆਉਂਦਾ ਹੈ, ਉਦੋਂ ਆਪ ਇੱਕ ਆਮ ਇਨਸਾਨ ਹੈ, ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਅੰਗਾਂ ਨਾਲ ਲੱਗੇ, ਗੁਰੂ ਘਰ ਦੀ ਸੇਵਾ।